ਇੱਕ ਗੱਲ ਸਮਝ ਲੈ ਕੌਮ ਵੀ ਕਿ ਨੌਜਵਾਨਾਂ ਨੂੰ ਸਦਿਆ ਉਹਨਾਂ ਨੇ ਗੱਲ ਕੀਤੀ ਐ ਇੱਥੇ ਹਰ ਬੁਲਾਰਾ ਫੈਡਰੇਸ਼ਨ ਦੇ ਲੀਡਰ ਇਹ ਗੱਲ ਕਹਿ ਕੇ ਗੱਲ ਆਰੰਭ ਕਰਦੇ ਰਹੇ ਨੇ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਇਹ ਜੇ 900 ਸਾਲ ਗੁਲਾਮ ਰਹਿਣ ਵਾਲੀ ਹਿੰਦੂ ਕੌਮ ਇਕੜੇ ਸਦੀਆਂ ਤੋਂ ਬਾਅਦ ਰਾਜ ਦੀ ਗੱਲ ਕਰ ਸਕਦੀ ਹੈ 97 ਵਰੇ ਸਿੱਖ ਹਿੰਦੁਸਤਾਨ ਚ ਗੁਲਾਮ ਰਹੇ ਇਹ ਆਜ਼ਾਦੀ ਦੀ ਗੱਲ ਕਿਉਂ ਨਹੀਂ ਕਰ ਸਕਦੇ ਕਿੱਥੇ ਬੰਦਿਸ਼ਾਂ ਸਿੱਖਾਂ ਲਈ ਜੇ ਰਾਜ ਭੈੜੀ ਗੱਲ ਸੀ ਤਾਂ ਰਣਜੀਤ ਸਿੰਘ ਨੂੰ ਰਾਜ ਕਰਨ ਦੀ ਲੋੜ ਨਹੀਂ ਸੀ ਜੇ ਰਾਜ ਭੈੜੀ ਗੱਲ ਸੀ ਹਰਮੰਦਰ ਸਾਹਿਬ ਦੇ ਮੁਕਾਬਲੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਨਹੀਂ ਸੀ ਹੋ ਸਕਦੀ ਜੇ ਮਹਾਂ ਧਰਮ ਦੀ ਗੱਲ ਨਾਲ ਗੱਲ ਚੱਲਦੀ ਹੁੰਦੀ ਤਾਂ ਫੇਰ ਇਹ